ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ C M K embroidery channel ਦੇ ਉੱਪਰ। ਅੱਜ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਅਗਰ ਕੋਈ ਵੀ ਡਿਜ਼ਾਈਨ ਬਣਾਉਣਾ ਤਾਂ ਉਹਦਾ ਜੋੜ ਕਿਵੇਂ ਜੋੜਨਾ। ਸੋ ਬਹੁਤ ਸਾਰੇ ਜਿਹੜੇ ਨਵੇਂ ਵੱਲ ਸਿੱਖਦੇ ਇਸ ਮਸ਼ੀਨ ਦਾ, ਜਿਨ੍ਹਾਂ ਨੇ ਨਵੀਂ ਲਈ ਹੈ, ਸੋ ਉਹਨਾਂ ਨੂੰ ਡਿਜ਼ਾਈਨ, ਜਿਨ੍ਹਾਂ ਨੂੰ ਡਿਜ਼ਾਈਨ ਦਾ ਜੋੜ ਜੋੜਨਾ ਨਹੀਂ ਆਉਂਦਾ, ਸੋ ਇਸ ਵੀਡੀਓ ਨੂੰ ਪੂਰੀ ਦੇਖਣ ਤੇ ਸੌਖੇ ਤਰੀਕੇ ਨਾਲ ਆਪਣੇ ਜੋੜ ਨੂੰ ਜੋੜ ਸਕਦੇ ਆ। ਸੋ ਆਪਾਂ ਇਹ ਡਿਜ਼ਾਈਨ ਬਣਾਇਆ ਹੈ, ਸੋ ਇਹਦਾ ਆਪਾਂ ਨੈਕਸਟ ਇਹਦੇ ਨਾਲ ਆਪਾਂ ਜੋੜਨਾ ਜੋੜ। ਸਭ ਤੋਂ ਪਹਿਲਾਂ ਆਪਾਂ ਫਰੇਮ ਲਗਾ ਕੇ ਆਪਣਾ ਤੇ ਆਪਾਂ ਇਹਨੂੰ ਡਿਜ਼ਾਈਨ ਦੇ ਉੱਪਰ ਜਾਵਾਂਗੇ, ਜੋ ਆਪਣਾ ਇਹ ਗ੍ਰਿਡ ਲਾਈਨਸ ਇਸ ਤੇ ਆਉਣਗੀਆਂ, ਸੋ ਉਸ ਨਾਲ ਆਪਾਂ ਆਪਣਾ ਜੋੜ ਜੋੜਨਾ। ਆਪਣਾ ਜਿਹੜਾ ਸਕੇਲ ਹੁੰਦਾ ਹੈ ਆਪਾਂ ਨੂੰ ਮਿਲਿਆ ਹੁੰਦਾ ਆਪਣੇ ਫਰੇਮ ਦੇ ਨਾਲ, ਇਹਨੂੰ ਇਹਦੇ ਉੱਪਰ ਲਗਾ ਲੈਣਾ ਬਿਲਕੁਲ ਸਹੀ ਤਰੀਕੇ ਨਾਲ। ਜਿਵੇਂ ਆਪਾਂ ਇਸ ਦੇ ਉੱਪਰ ਇਹਨੂੰ ਸੈੱਟ ਕਰਾਂਗੇ, ਉਸੇ ਤਰ੍ਹਾਂ ਹੀ ਉਧਰ ਆਪਣੀ ਸੈਟਿੰਗ ਹੋਏਗੀ। ਸੋ ਇਹ ਆਪਾਂ ਚੰਗੀ ਤਰ੍ਹਾਂ ਇਹਨਾਂ ਨੁੱਕਰਾਂ ਦੇ ਵਿੱਚ ਪਾ ਲਏ ਹੋਏ ਆ। ਸੋ ਹੁਣ ਆਪਾਂ ਇਹਦਾ ਸਹੀ ਤਰੀਕੇ ਨਾਲ ਜੋੜਾਂਗੇ। ਇੱਧਰ ਆਪਣੇ ਕੋਲ ਦੋ ਬਾਕਸ ਨੇ, ਦੋ ਤੋਂ ਥੋੜ੍ਹਾ ਜਿਹਾ ਘੱਟ ਦੇ ਉੱਪਰ ਆਪਣਾ ਇੱਥੇ ਜੋੜ ਜੁੜਨਾ। ਸੋ ਸੇਮ ਹੀ ਆਪਾਂ ਸਕਰੀਨ ਦੇ ਉੱਪਰ ਵੀ ਇਸੇ ਤਰ੍ਹਾਂ ਇਹਨੂੰ ਜੋੜ ਲਵਾਂਗੇ। ਦੋ ਤੋਂ ਥੋੜ੍ਹਾ ਜਿਹਾ ਘੱਟ ਬਾਕਸਿਸ ਦੇ ਵਿੱਚ ਜੋ ਆਪਾਂ ਇਹ ਵਾਲੀ ਨੁੱਕਰ ਨੂੰ ਜੋੜ ਲੈਣਾ। ਉਸ ਤੋਂ ਬਾਅਦ ਆਪਾਂ ਨੀਚੋਂ ਦੇਖਣਾ ਹੈ ਕਿ ਆਪਣੀ ਨੀਚੋਂ ਇਸ ਦੀ ਕਿੰਨੇ ਆਪਣੇ ਆਉਂਦੇ ਆ, ਇੱਕ ਐਂਡ ਦੋ, ਇਹ ਵੀ ਦੋ ਹੀ ਨੇ। ਸੋ ਇਸ ਤਰ੍ਹਾਂ ਵੀ ਆਪਾਂ ਨੀਚੋਂ ਵੀ ਦੋ ਪੂਰੇ ਸੈੱਟ ਕਰ ਲੈਣੇ। ਸੋ ਉਸ ਦੇ ਨਾਲ ਆਪਾਂ ਅਗਲਾ ਜੋ ਆਪਣਾ ਨੈਕਸਟ ਇੱਧਰ ਵੀ ਆਪਣੀ ਇੱਥੇ ਆ ਕੇ ਜੁੜਨਾ ਉਹਨੇ, ਸੋ ਇਹਨੂੰ ਵੀ ਆਪਾਂ ਦੇਖ ਲਾਂਗੇ, ਇਹ ਤੀਜੇ ਬਾਕਸ ਦੇ ਵਿੱਚ ਜੁੜਨਾ ਹੈ ਨੱਕ, ਤਾਂ ਇੱਧਰ ਆਪਾਂ ਵੇਖ ਲਾਂਗੇ ਤੀਜੇ ਬਾਕਸ ਦੇ ਵਿੱਚ ਆਪਣਾ ਆ ਚੁੱਕਿਆ ਹੈ। ਸੋ ਇਸ ਨੂੰ ਆਪਾਂ ਹੁਣ ਇੱਕ ਵਾਰੀ ਓਕੇ ਕਰਕੇ ਦੇਖ ਲੈਣਾ। ਉਸ ਤੋਂ ਬਾਅਦ ਫਿਰ ਆਪਾਂ ਪਹਿਲਾਂ ਸਟਾਰਟ ਕਰਨ ਤੋਂ ਇੱਕ ਵਾਰੀ ਇਹਨੂੰ ਆਪਾਂ ਚੈੱਕ ਕਰਨਾ ਹੈ। ਸਟਾਰਟ ਕਰਨ ਤੋਂ ਬਗੈਰ ਹੀ ਆਪਾਂ ਇਹਨੂੰ ਪਲੱਸ ਕਰਕੇ ਇਹਨੂੰ ਚੈੱਕ ਕਰਾਂਗੇ ਕਿ ਆਪਣਾ ਜੋੜ ਬਿਲਕੁਲ ਸਹੀ ਆ ਰਿਹਾ। ਇਹ ਪਲੱਸ ਤੋਂ ਆਪਾਂ ਇਹਨੂੰ ਸੈੱਟ ਕਰ ਸਕਦੇ ਹਾਂ।
ਸੋ ਇੱਥੇ ਆਪਣਾ ਜੋ ਹੈ ਪਿੰਕ ਕਲਰ ਹੈ, ਪਿੰਕ ਕਲਰ ਨੇ ਜੁੜਨਾ ਹੈ। ਸੋ ਆਪਾਂ ਇੱਧਰ ਵੀ ਉਹ ਵਾਲਾ ਕਲਰ ਨਿਕਾਲ ਲਾਂਗੇ ਜਿਹੜਾ ਆਪਾਂ ਉੱਥੇ ਜੁੜਨਾ ਹੈ। ਸੈਕਿੰਡ ਹੈ, ਇੱਥੋਂ ਤੁਸੀਂ ਕਲਰ ਨੂੰ ਅੱਗੇ ਪਿੱਛੇ ਕਰ ਸਕਦੇ ਹੋ ਚੈੱਕ ਕਰਨ ਵਾਸਤੇ। ਆਪਾਂ ਸੈਕਿੰਡ ਕਲਰ ਤੇ ਆ ਜੁੜਨਾ। ਦੇਖੋ, ਇੱਥੇ ਜਿੱਥੇ ਪਲੱਸ ਦਾ ਪੁਆਇੰਟ ਹੈ ਉੱਥੇ ਆਪਣੀ ਮਸ਼ੀਨ ਆ ਚੁੱਕੀ ਹੋਈ ਹੈ। ਸੋ ਆਪਾਂ ਇਹਨੂੰ ਪਲੱਸ ਕਰਕੇ ਨੀਚੇ ਕਰਕੇ ਦੇਖ ਲਾਂਗੇ ਨੀਡਲ ਨੂੰ ਕਿ ਇਹ ਸਹੀ ਜੁੜਦਾ ਹੈ ਜਾਂ ਨਹੀਂ। ਇਸ ਨੂੰ ਨੀਚੇ ਕਰਕੇ ਦੇਖ ਲੈਣਾ। ਇੱਧਰ ਆਪਣੇ ਵਾਸਤੇ ਨੀਚੇ ਕਰਨ ਲਈ ਆਪਣਾ ਬਣਿਆ ਹੋਇਆ, ਇਹਨੂੰ ਘੁਮਾਓਗੇ ਤਾਂ ਨੀਡਲ ਨੀਚੇ ਉੱਪਰ ਹੋ ਜਾਏਗੀ। ਦੇਖੋ, ਥੋੜ੍ਹਾ ਜਿਹਾ ਆਪਾਂ ਨੀਚੇ ਕਰ ਲੈਣਾ ਇਹਨੂੰ। ਸੋ ਇਸ ਲਈ ਆਪਾਂ ਥੋੜ੍ਹਾ ਜਿਹਾ ਨੀਚੇ ਕਰਨ ਲਈ ਆਪਾਂ ਬੈਕ ਨਹੀਂ ਜਾਣਾ। ਆਪਣੇ ਕੋਲ ਇੱਕ ਆਪਸ਼ਨ ਆਉਂਦੀ ਇੱਥੇ, ਆਹ ਵਾਲੀ ਆਪਸ਼ਨ ਹੈ, ਇਹਦੇ ਤੇ ਤੁਸੀਂ ਕਲਿੱਕ ਕਰੋਗੇ ਆਪਣੇ ਕੋਲ ਇਹ ਚਾਰ ਆ ਜਾਂਦੀਆਂ ਆਪਸ਼ਨਾਂ। ਇਹਦੇ ਵਿੱਚ ਥੋੜ੍ਹਾ ਜਿਹਾ ਨੀਚੇ ਕਰਨਾ, ਤੁਸੀਂ ਨੀਚੇ ਵਾਲੀ ਨੂੰ ਥੋੜ੍ਹਾ ਜਿਹਾ ਨੱਪ ਦੇਣਾ, ਉਹ ਆਪਣੇ ਆਪ ਜਿਹੜੀ ਤੁਹਾਡੀ ਨੀਡਲ ਹੈ ਇਹ ਇੱਧਰ ਨੂੰ ਆ ਜਾਏਗੀ। ਸੋ ਇਹ ਆਪਣੇ ਜੋ ਕੱਟ ਵਰਕ ਨੀਚੇ ਜੋ ਡਿਜ਼ਾਈਨ ਬਣਿਆ ਇਹਦਾ ਜੋੜ ਤਾਂ ਆਪਣਾ ਸਹੀ ਲੱਗ ਗਿਆ ਹੋਇਆ। ਹੁਣ ਅਗਰ ਆਪਾਂ ਇਸ ਨੂੰ ਆਪਣੀ ਇਸ ਬਿੰਦੀ ਦਾ ਜੋੜ ਦੇਖਣਾ ਵੀ ਇਹ ਕਿੱਥੇ ਜਾ ਕੇ ਜੁੜੇਗੀ, ਤਾਂ ਆਪਾਂ ਇਸ ਕਲਰ ਤੇ ਕੱਢ ਲੈਣਾ ਇਸ ਤੋਂ। ਇਹ ਕਲਰ ਇੱਥੋਂ ਸਟਾਰਟ ਹੋ ਰਿਹਾ, ਸੋ ਆਪਾਂ ਥੋੜ੍ਹਾ ਅੱਗੇ ਕਰ ਲੈਣਾ ਪਲੱਸ ਤੋਂ ਜਾ ਕੇ। ਜਿਵੇਂ ਜਿਵੇਂ ਇੱਧਰ ਆਪਾਂ ਪਲੱਸ ਨੱਪੀ ਜਾਵਾਂਗੇ ਉਵੇਂ ਉਵੇਂ ਮਸ਼ੀਨ ਨੇ ਉਸੇ ਤਰ੍ਹਾਂ ਰਫਲੀ ਚੱਲੀ ਜਾਣਾ। ਸੋ ਇਹ ਪਹੁੰਚ ਚੁੱਕੀ ਹੋਈ ਹੈ ਇੱਥੇ ਬਿੰਦੀ ਦੇ ਉੱਪਰ। ਸੋ ਆਪਾਂ ਦੇਖ ਲਾਂਗੇ ਕਿ ਇਹ ਇਹ ਇੱਧਰ ਇੱਥੇ ਬਣ ਰਹੀ ਹੈ। ਥੋੜ੍ਹੀ ਜਿਹੀ ਇਹਦੇ ਤੋਂ ਇੱਧਰ ਵਾਲੀ ਸਾਈਡ ਹੈ। ਸੋ ਉਹਦੇ ਲਈ ਆਪਾਂ ਨੂੰ ਥੋੜ੍ਹਾ ਜਿਹਾ ਫਰੇਮ ਦਾ ਕੱਪੜਾ ਇੱਧਰ ਨੂੰ ਕਰਨਾ ਪਏਗਾ, ਕਿਉਂਕਿ ਇਹ ਡਿਜ਼ਾਈਨ ਆਪਣਾ ਨੀਚੋਂ ਸੈੱਟ ਹੋ ਚੁੱਕਿਆ, ਸਿਰਫ ਉੱਪਰੋਂ ਹੀ ਥੋੜ੍ਹਾ ਜਿਹਾ ਆ ਰਿਹਾ ਬਿਲਕੁਲ। ਸੋ ਥੋੜ੍ਹਾ ਜਿਹਾ ਆਪਾਂ ਇੱਧਰੋਂ ਕੱਪੜਾ ਇਹਨੂੰ ਮਾੜਾ ਜਿਹਾ ਕੱਢ ਕੇ ਮਾੜਾ ਜਿਹਾ ਇੱਧਰ ਨੂੰ ਕਰ ਲਾਂਗੇ। ਆਪਾਂ ਇੱਥੋਂ ਫਰੇਮ ਨੂੰ ਥੋੜ੍ਹਾ ਜਿਹਾ ਕੱਪੜੇ ਨੂੰ ਇੱਧਰ ਨੂੰ ਖਿੱਚ ਕੇ ਟਾਈਟ ਕਰ ਲਿਆ। ਸੋ ਆਪਣੀ ਬਿੰਦੀ ਸੈੱਟ ਹੋ ਗਈ ਹੁਣ ਉੱਪਰ ਉੱਪਰ। ਹੁਣ ਆਪਾਂ ਇਸ ਦੇ ਨਾਲ ਆਪਾਂ ਇਹ ਵਾਲੀ ਨੂੰ ਸੈੱਟ ਕਰਾਂਗੇ। ਸੋ ਆਪਾਂ ਗ੍ਰੀਨ ਵਾਲੇ ਕਲਰ ਤੇ ਜਾ ਕੇ ਇਹਨੂੰ ਸੈੱਟ ਕਰਨ ਵਾਸਤੇ ਇੱਥੇ ਤੱਕ ਪਹੁੰਚ ਜਾਣਾ।
ਤੇ ਦੇਖਣਾ ਜਿਵੇਂ ਇੱਥੇ ਬਣ ਰਹੀ ਹੈ, ਥੋੜ੍ਹਾ ਜ਼ਿਆਦਾ ਅੱਗੇ ਚਲੀ ਗਈ, ਇੱਧਰ ਵੀ ਉਸ ਥਾਂ ਤੇ ਆਪਣੇ ਆ ਰਹੀ। ਹਾਂਜੀ, ਇੱਥੇ ਬਿਲਕੁਲ ਨਾਲ ਇਹਦੇ ਅਟੈਚ ਆ ਹੋਏਗੀ, ਬਿਲਕੁਲ ਸਹੀ ਜੁੜੀ ਹੋਈ ਹੈ। ਸੋ ਹੁਣ ਆਪਾਂ ਇਹਨੂੰ ਸਟਾਰਟ ਕਰਕੇ ਬਣਾਵਾਂਗੇ ਤੇ ਫਿਰ ਤੁਹਾਨੂੰ ਵਿਖਾਵਾਂਗੇ ਕਿ ਜੋੜ ਕਿਵੇਂ ਜੁੜਿਆ। ਸੋ ਤੁਸੀਂ ਦੇਖਦੇ ਰਹਿਣਾ ਤੇ ਜੇ ਕੋਈ ਵੀ ਜਾਣਕਾਰੀ ਹੋਰ ਲੈਣੀ ਹੋਵੇ ਇਸ ਮਸ਼ੀਨ ਬਾਰੇ, ਕੋਈ ਵੀ ਤੁਸੀਂ ਨੌਲੇਜ ਲੈਣੀ ਹੋਵੇ ਤਾਂ ਤੁਸੀਂ ਸਾਨੂੰ ਪੁੱਛ ਸਕਦੇ ਹੋ ਕੰਟੈਕਟ ਕਰਕੇ। ਸੋ ਪਹਿਲਾਂ ਇਹਨੂੰ ਆਪਾਂ ਜ਼ੀਰੋ ਕਰ ਲਾਂਗੇ। ਤਾਂ ਹੁਣ ਆਪਾਂ ਇਹਨੂੰ ਚਲਾਵਾਂਗੇ। ਚਲਾਉਣ ਤੋਂ ਪਹਿਲਾਂ ਆਪਾਂ ਇਹਦਾ ਥ੍ਰੈਡ ਤੋੜ ਲਾਂਗੇ ਤਾਂ ਜੋ ਐਕਸਟਰਾ ਥ੍ਰੈਡ ਪਹਿਲੇ ਟੁੱਟ ਜੇ। ਹੁਣ ਆਪਾਂ ਇਹਨੂੰ ਸਟਾਰਟ ਕਰ ਦਾਂਗੇ। ਇਹ ਜਦੋਂ ਆਪਾਂ ਨੈਕਸਟ ਕਲਰ ਪਾਵਾਂਗੇ ਉਦੋਂ ਇਹ ਜੋੜ ਦਾ ਆਪਾਂ ਨੂੰ ਪਤਾ ਲੱਗੇਗਾ ਪ੍ਰੋਪਰ, ਵੈਸੇ ਨਹੀਂ ਇਹਦੇ ਉੱਪਰ ਹੀ ਆ ਕੇ ਜੁੜਨਾ। ਸੋ ਇਹ ਆਪਾਂ ਜਦੋਂ ਅਗਲਾ ਕਲਰ ਪਾਵਾਂਗੇ ਤਾਂ ਉਦੋਂ ਆਪਾਂ ਦੇਖਾਂਗੇ ਕਿ ਇਹ ਜੋੜ ਕਿਵੇਂ ਜੁੜਦਾ। ਤੇ ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੋੜ ਲੱਗਣ ਤੱਕ ਤੁਸੀਂ ਵੀਡੀਓ ਵੇਖਦੇ ਰਹਿਣਾ ਤੇ ਤੁਸੀਂ ਵੀ ਆਪਣੇ ਸੂਟ ਤੇ ਫਿਰ ਸਹੀ ਤਰੀਕੇ ਨਾਲ ਆਪਣਾ ਜੋ ਡਿਜ਼ਾਈਨ ਹੈ ਉਹਨੂੰ ਜੋੜ ਸਕਦੇ ਹੋ। ਹਾਂਜੀ, ਹੁਣ ਆਪਣਾ ਪਿੰਕ ਕਲਰ ਆ ਚੁੱਕਿਆ। ਹੁਣ ਆਪਾਂ ਇੱਥੇ ਪਿੰਕ ਕਲਰ ਪਾਵਾਂਗੇ। ਜੋ ਆਪਣੀ ਪੱਤੀ ਸੀ ਇਸ ਕਲਰ ਦੇ ਵਿੱਚ ਉਹ ਜੁੜ ਚੁੱਕੀ ਹੋਈ ਹੈ। ਇਹ ਵਾਲੀ ਪੱਤੀ ਆਪਣੀ ਜੁੜ ਚੁੱਕੀ ਹੋਈ ਹੈ, ਇਹ ਵੀ ਆਪਾਂ ਜੋੜ ਲਗਾਉਣਾ ਸੀ। ਹੁਣ ਇਸ ਤੋਂ ਬਾਅਦ ਪਿੰਕ ਕਲਰ ਪਾ ਕੇ ਆਪਾਂ ਜੋੜ ਲਗਾਵਾਂਗੇ। ਆਪਾਂ ਪਿੰਕ ਰੀਲ ਪਾ ਲਿਆ, ਧਾਗਾ ਪਾ ਲਿਆ ਪਿੰਕ ਕਲਰ ਦਾ, ਐਕਸਟਰਾ ਆਪਾਂ ਕੱਟਤਾ ਹੈ। ਹੁਣ ਆਪਾਂ ਚਲਾਵਾਂਗੇ। ਇਹ ਆਪਣਾ ਜੋੜ ਬਿਲਕੁਲ ਪ੍ਰੋਪਰ ਲੱਗ ਗਿਆ ਹੈ, ਤੁਸੀਂ ਵੇਖ ਸਕਦੇ ਹੋ। ਤੁਸੀਂ ਵੀ ਇਸ ਤਰ੍ਹਾਂ ਹੀ ਆਪਣੇ ਸੂਟ ਦੀ ਬੇਸ਼ੱਕ ਕੋਈ ਵੇਲ ਹੋਵੇ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਡਿਜ਼ਾਈਨ ਹੋਵੇ, ਉਹਦਾ ਜੋੜ ਇਸ ਤਰ੍ਹਾਂ ਜੋੜ ਸਕਦੇ ਹੋ। ਪੂਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਨਵੀਆਂ ਤੋਂ ਨਵੀਆਂ ਵੀਡੀਓ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ।